ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਗੇ ਵੀ ਬਾਈ ਦੇ ਘਰੋਂ ਵੀਡੀਓ ਬਣਾਈ ਹੈ ਜੀ, ਬਾਈ ਬੂਟੇ ਦੇ ਘਰੋਂ ਵੀਡੀਓ ਬਣਾ ਰਹੇ ਆ, ਪਿੰਡ ਢਿੱਲਵਾਂ ਜੀ। ਤੁਹਾਨੂੰ ਦਿਖਾਈਆਂ ਸੀ ਅੱਗੇ ਬਾਈ ਕੋਲੇ 3 ਵਹਿੜਾਂ ਰਿਪੀਟਰ ਸੀ ਜਿਹੜੀਆਂ ਤੁਸੀਂ ਸਾਹਮਣੇ ਦੇਖ ਰਹੇ ਆ ਜੀ। ਇੱਕ ਆਹ ਵਹਿੜ ਜੀ, ਕਿੰਨੇ ਚਿਰ ਦੀ ਗੱਭ ਹੋ ਗਈ ਬੂਟੇ?
ਇਹ 4 ਮਹੀਨਿਆਂ ਦੀ।
ਇਹ ਚਾਰਾਂ ਦੀ ਹੋ ਗਈ।
ਹੂੰ।
ਠੀਕ ਹੈ, ਉਹ ਸਾਹਮਣੇ
ਉਹ 3.75 ਦੀ ਬਸ।
ਉਹ 3.75 ਦੀ ਤੇ ਅੱਜ ਆਪਾਂ ਚੈੱਕ ਕਰਤੀ ਹੈ ਨਾ।
ਇਹ ਬਣਾ ਦੀ ਵੀ 2.75 ਮਹੀਨੇ ਹੋ ਗਏ। ਹਾਂ,
ਹਾਂ, ਉਹਦੇ ਜਿੱਦੇ ਆਪਾਂ ਵੀਡੀਓ ਬਣਾਈ ਸੀਗੀ ਜੀ, ਆਹ ਵਹਿੜ ਤੇ ਆਪਾਂ AI ਕੀਤੀ ਸੀ, ਹਜੇ ਉਦੋਂ ਕਨਫਰਮ ਨਹੀਂ ਹੋਈ ਸੀ। ਅੱਜ ਇਹ ਗੱਭਣ ਚੈੱਕ ਪਾਸ ਕਰਤੀ ਹੈ ਜੀ। ਠੀਕ ਹੈ, ਫੁੱਲ ਰਿਪੀਟਰ ਵਹਿੜਾਂ ਸੀ, ਸਮਝ ਲਓ ਕੰਮ ਛੱਡਣ ਨੂੰ ਹੀ ਕਰਦਾ ਸੀ ਬਾਈ, ਕੋਈ ਵੀ ਗੱਭਣ ਨਹੀਂ ਸੀ। ਕਿੰਨੇ ਦੀਆਂ ਲਈਆਂ ਸੀ ਬੂਟੇ ਵਹਿੜਾਂ ਇਹ?
ਇਹ ਲੱਗੇ 60,000 ਦੀਆਂ।
60,000 ਦੀਆਂ ਹੈ। ਕਿੰਨੇ ਕੁ ਵਾਰੀ ਟੀਕੇ ਭਰਾਤੇ ਸੀ?
ਇਹਨਾਂ ਦੇ ਤਿੰਨ ਤਿੰਨ ਵਾਰੀ ਭਰਾ ਦੇ ਤੋਂ ਪਹਿਲਾਂ।
ਟੀਕੇ ਵੀ ਤੁਸੀਂ ਦੇਖ ਸਕਦੇ ਆ ਜੀ, ਇਹ ਸਾਹਮਣੇ ਹੀ ਪਏ ਆ ਤੁਹਾਡੇ। ਕੋਈ ਐ ਨਹੀਂ ਕਿ ਵੀ ਆਪਾਂ ਫੇਕ ਵੀਡੀਓ ਬਣਾਉਣੇ ਆ। ਅੱਗੇ ਵੀ ਤੁਹਾਨੂੰ ਪਤਾ ਹੀ ਆਪਾਂ ਵੀਡੀਓ ਬਣਾਈ ਸੀ ਬਾਈ ਦੇ ਘਰੋਂ ਤੇ ਆਹ ਵਹਿੜਾਂ ਉਦੋਂ ਆਪਾਂ ਵੈਸੇ ਚੈੱਕ ਕਰਤੀਆਂ ਸੀ ਦੋ, ਉਹਦੇ ਉਹ ਵਹਿੜ ਚੈੱਕ ਕਰਕੇ ਵੀਡੀਓ ਬਣਾਈ ਸੀ ਜੀ। ਆਹ ਵਹਿੜ ਗੱਭਣ ਸੀਗੀ, ਆਹ ਵੀ ਗੱਭਣ ਹੈ। ਅੱਜ ਬਾਈ ਦੀ ਆਹ ਗਾਂ ਦੇ ਆਈ ਕੀਤੀ ਹੈ ਜੀ। ਕਿੱਥੇ ਦਾ ਮਨ ਚੱਲਿਆ ਪਿਆ ਸੀਗਾ ਵੀ ਪਸ਼ੂ ਲੈਣਾ ਹੀ ਨਹੀਂ ਸੀ, ਤੇ ਆਹ ਬਾਈ ਨੇ ਜਦੋਂ ਪਸ਼ੂ ਗੱਭਣ ਹੋ ਗਏ ਤੇ ਆਹ ਵਹਿੜ ਮੰਨ ਲਓ ਖਰੀਦੀ ਆ ਜੀ। ਹੁਣ ਮੱਝ ਬਾਈ ਨੇ ਵੇਚਤੀ ਸੀ, ਪੂਰੀ ਮੱਝ ਸੀ ਇਹਨਾਂ ਕੋਲੇ, ਉਹ ਵੇਚਤੀ ਥੋੜੀ ਚੋਂਚ ਕਰੜੀ ਕਰਕੇ, ਤੇ ਆਹ ਗਾਂ ਖਰੀਦੀ ਅੱਜ, ਇਹਦੇ AI ਕੀਤੀ ਹੈ। ਵੈਸੇ ਇਹ ਗਾਂ ਬਾਈ ਨੇ ਵਿਕਾਊ ਕਰਨੀ ਹੈ, ਹੁਣ ਤਾਂ ਨਹੀਂ ਵੇਚਣੀ ਬੂਟੇ?
ਹੁਣ ਤੁਹਾਨੂੰ ਨਹੀਂ ਵੇਚਦੇ ਡਾਕਟਰ, ਤਿਆਰ ਕਰਕੇ ਹੁਣ ਬਸ ਹੁਣ।
ਅੱਛਾ, ਤਿਆਰ ਕਰਕੇ ਹੀ ਵੇਚਾਂਗੇ। ਠੀਕ ਹੈ। ਤੇ ਇੱਕ ਬਾਈ ਕੋਲੇ ਆਹ ਗਾਂ ਜੀ ਲਾਲ ਰੰਗ ਵਾਲੀ, ਠੀਕ ਹੈ। ਮੰਨ ਲਓ ਵੀ ਹਜੇ ਵੀ ਕੰਮ ਵਧਾਉਣਾ ਹੈ, ਕੋਈ ਇਹ ਨਹੀਂ ਵੀ ਕੰਮ ਛੱਡਣਾ ਸੀ ਜਾਂ ਹੁਣ ਤਾਂ ਮਤਲਬ ਹੀ ਨਹੀਂ ਛੱਡਣ ਵਾਲਾ ਰਹਿ ਗਿਆ ਜੀ, ਕਿਉਂ ਰੱਬ ਦੀ ਕਿਰਪਾ ਨਾਲ ਗਾਂ ਵੀ ਵੱਧਦਾ ਹੀ। ਇੱਕ ਆ ਵੱਛੀ ਆ ਤੇ ਸਿੰਗ ਦਾ ਅੱਗੇ ਅੱਜ ਇਹਦੀ ਆਹ ਗਾਂ ਦੇ ਮਗਰ ਆਈ ਹੈ ਜੀ, ਠੀਕ ਹੈ। ਤੇ ਚਾਰ ਪਸ਼ੂ ਪੰਜ ਹੈਗੇ ਹੀ ਆ, ਆਹ ਗਾਂ ਵੇਚਣੀ ਆ, ਚਲੋ ਕੋਈ ਕਾਰਨ ਹੋਊਗਾ ਵੇਚਣ ਦਾ ਬਾਈ ਦਾ, ਪਰ ਇਹ ਵਹਿੜਾਂ ਤਿੰਨੇ ਰੱਖਣਗੀਆਂ ਦੁੱਧ ਤੇ, ਠੀਕ ਆ। ਪੂਰਾ ਕੰਮ ਵਧਾਉਣਾ ਬੂਟੇ ਹੁਣ, ਤੇ ਉਹ ਖੁਸ਼ ਆ ਆਪਣੇ ਕੰਮ ਤੋਂ?
ਫੁੱਲ ਪੂਰਾ। ਜਮਾਂ ਖੁਸ਼, ਵਧੀਆ।
ਮੰਨ ਲਓ ਵੀ ਅੱਕੇ ਹੀ ਪਿਆ ਸੀ ਜਦੋਂ ਆਪਾਂ ਆਏ ਹਨਾ।
ਪਹਿਲਾਂ ਤਾਂ ਅੱਕੇ ਪੈਸੇ ਜੀ।
ਹਾਂ, ਜਦੋਂ ਮੰਨ ਲਓ ਆਉਣ ਲੱਗਿਆ ਮੈਂ, ਕਿੰਨੇ ਕੁ ਪੈਸੇ ਲਾਈ ਬੈਠਾ ਜੀ?
ਹਾਂ ਹਾਂ ਹਾਂ, ਬਸ ਤੇਰੇ ਨਾਲ ਪਹਿਲਾਂ ਦਾ ਲਾਤਾ ਜੀ ਤੇ 10-15 ਹਜ਼ਾਰ ਆ।
10-15 ਹਜ਼ਾਰ ਹੈ।
ਹਾਂ,
ਤੇ ਆਪਾਂ ਤਾਂ ਇੱਕ ਇੱਕ ਵਾਰੀ ਜੀ ਕਰ ਲਈਆਂ ਨਾ, ਆਪਾਂ ਉਹ ਵੈੜ ਤੇ ਦੋ ਵਾਰੀ ਜ਼ਰੂਰ ਟੀਕਾ ਭਰਿਆ।
ਅੱਕੇ ਵਾਰੀ ਕੀ। ਹਾਂ, ਉਹਦੇ ਦੋ ਵਾਰੀ ਭਰਿਆ, ਉਹ ਵੀ ਤੂੰ ਗਾਰੰਟੀ ਲਈ ਸੀ ਵੀ ਮੈਂ ਗੱਭ ਕਰਕੇ ਦੇਊਂਗਾ ਵੀ ਫ੍ਰੀ ਇਲਾਜ ਕਰੂੰਗਾ।
ਹਾਂ ਹਾਂ, ਗੱਭਣ ਕਰ ਦਿਆਂਗੇ। ਹਾਂ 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 ਬਈ ਮੈਂ ਕਿਹਾ ਜੇ ਐਤਕੀ ਨਹੀਂ ਰਹਿੰਦੀ ਅਗਲੀ ਵਾਰੀ ਫ੍ਰੀ ਭਰੂੰਗਾ ਤੈਨੂੰ, ਮੈਂ ਕਹਿ ਕੇ ਵੀ ਗਿਆ ਸੀ, ਪਰ ਉਹ ਟੀਕੇ ਦੀ ਗੱਭਣ ਹੋ ਗਈ ਹੈ ਨਾ।
ਹੂੰ। ਹਾਂ ਹਾਂ, ਬਸ ਜਦੋਂ ਦਾ ਤੇਰੇ ਨਾਲ ਕੀ ਵਾਹ ਪਿਆ 3-4 ਮਹੀਨਿਆਂ ਦਾ, ਉਦੋਂ ਬਾਅਦ ਮਹਾਰਾਜ ਕਿਰਪਾ ਨਾਲ ਗੱਭਣਾ ਹੀ ਆ।
ਹਾਂ, ਤੇ 3-4 ਮਹੀਨਿਆਂ ਦੀ, 4 ਕੁ ਮਹੀਨਿਆਂ ਦੀ ਪਸ਼ੂ ਗੱਭਣ ਹੋ ਗਿਆ, ਤਾਂ ਇੱਕੇ ਇੱਕੇ ਤੇ ਰਹਿ ਗਿਆ ਨਾ।
ਹਾਂ ਬਸ ਉਹ, ਹਾਂ ਇੱਕੇ ਇੱਕੇ ਤੇ।
ਹਾਂ, ਇੱਕੇ ਇੱਕੇ ਤੇ ਰਹਿ ਗਿਆ। ਚਲੋ ਆਪਾਂ ਅੱਜ ਚੈੱਕ ਕਰਤੀ, ਉਹ ਚੈੱਕ ਪਾਸ ਹੋ ਗਈ ਹੈ ਤੇ ਫੇਰ ਹੀ ਮਨ ਵੱਧਦਾ ਜੀ। ਦੇਖੋ ਬਾਈ ਹੁਣ ਕੰਮ ਇਹ ਛੱਡਣ ਨੂੰ ਤਿਆਰ ਸੀਗਾ ਜਿੱਦਾਂ ਮੈਂ ਪਹਿਲੇ ਦਿਨ ਆਇਆ ਸ਼ੁਰੂ ਚ, ਜੇ ਡਾਕਟਰ ਸਿਰ ਤੇ ਹੀ ਹੁੰਦੇ ਆ ਫਾਰਮ, ਤੁਹਾਨੂੰ ਪਤਾ ਹੀ ਹੈ, ਤੇ ਆਪਾਂ ਕਿਸੇ ਡਾਕਟਰ ਨੂੰ ਮਾੜਾ ਨਹੀਂ ਕਹਿ ਰਹੇਗੇ ਵੀਡੀਓ 'ਚ, ਪਰ ਰਿਪੀਟ ਬਹੁਤ ਜ਼ਿਆਦਾ ਕਰ ਰਹੀਆਂ ਸੀ ਜੀ। ਪਹਿਲਣ ਵਹਿੜਾਂ ਨੇ ਇੰਨਾ ਰਿਪੀਟ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਚਲੋ ਪਸ਼ੂ ਜਦੋਂ ਗਾਂ ਸੂਇਆਂ 'ਚ ਜਾ ਵੜਦਾ ਉਦੋਂ ਬੰਦਾ ਬਰਦਾਸ਼ਤ ਕਰ ਲੈਂਦਾ। ਇੱਕ ਤਾਂ 60,000 ਰੁਪਈਆ ਵਹਿੜਾਂ ਤੇ ਖਰਾਬ ਕੀਤਾ ਪਹਿਲਾਂ ਲਾਇਆ ਜੀ, ਫਿਰ ਉਹਨਾਂ ਨੂੰ ਸਾਂਭਿਆ, ਠੀਕ ਹੈ, ਤੇ ਫਿਰ ਟੀਕੇ ਭਰਾਉਣ ਤੇ ਵੀ 15,000 ਰੁਪਈਆ ਖਰਚ ਕਰਕੇ ਲੱਖ ਰੁਪਈਏ ਤੱਕ ਵਹਿੜਾਂ ਪੈ ਕੇ ਵੀ ਬੰਦੇ ਨੂੰ ਕੋਈ ਮੰਨ ਲਓ ਨਫਾ ਨਹੀਂ ਲੱਗ ਰਿਹਾ ਸੀ, ਤਾਂ ਫਿਰ ਬੰਦਾ ਵੇਚੂਗਾ ਹੀ, ਇੱਥੇ ਕੋਈ ਹੱਲ ਨਹੀਂ ਰਹਿੰਦਾ ਜੀ ਬੰਦੇ ਕੋਲੇ ਵੇਚਣ ਤੋਂ ਬਿਨਾਂ।
ਤੇ ਬਾਈ ਜਮਾ ਤਿਆਰ ਸੀ ਵੇਚਣ ਨੂੰ ਜਿੱਦੇ ਮੈਂ ਆਇਆ। ਬਾਈ ਉਹ ਵਿੱਕੀ ਆ ਮੁੰਡਾ ਇੱਥੋਂ ਪਿੰਡੋਂ ਹੀ, ਉਹ ਮੇਰੇ ਕੋਲੇ ਬਹੁਤ ਕਸਟਮਰ ਬੰਦੇ ਨੇ ਲਵਾਏ ਆ ਜੀ। ਠੀਕ ਆ, ਉਹਨੇ ਬਾਈ ਨੂੰ ਦੱਸ ਪਾਈ ਸੀ ਵੀ ਬਾਈ ਨੂੰ ਸੱਦ। ਇਹਦੇ ਵੈਸੇ ਇੱਕ ਹੀ ਡਾਕਟਰ ਆ ਰਿਹਾ ਸੀ ਰੈਗੂਲਰ, ਕੋਈ ਐ ਨਹੀਂਗਾ ਵੀ ਬੰਦਾ ਵਧੀਆ ਜੀ ਕੰਮ ਕਰਦੇ ਆ, ਉਹ ਵੀ ਪੂਰਾ ਵਧੀਆ ਕਰਦੇ। ਚਲੋ ਕਈ ਵਾਰੀ ਕਿਸੇ ਦੇ ਸਮਝ 'ਚ ਨਹੀਂ ਆਉਂਦੀ ਤੇ ਪਰ ਆਪਾਂ ਅੱਜ ਇਹ ਸਾਰੀਆਂ ਤਿੰਨੇ ਚੈੱਕ ਪਾਸ ਆ ਜੀ ਤੇ ਬਾਈ ਵਧੀਆ ਮਨ ਖੁਸ਼ ਆ, ਫੇਰ ਹੀ ਜੀ ਕਰਦਾ। ਹੁਣ ਤਾਂ ਭਲਾ ਇਹ ਚਾਰ ਗਾਵਾਂ ਹੋਰ ਲੈ ਆਵੇ, ਹੁਣ ਤਾਂ ਲੈ ਕੇ ਆਵਾਂਗੇ ਬੂਟੇ ਹੋਰ ਹਨਾ, ਹੁਣ ਤਾਂ ਹਾਂ ਝੋਨਾ ਸਾਂਭ ਕੇ, ਸਹੀ ਗੱਲ ਆ, ਫੇਰ ਹੀ ਫਾਇਦਾ ਹਨਾ।
ਲਵਾਂਗੇ ਜ਼ਰੂਰ, ਹਾਂ, ਝੋਨਾ ਝੋਨਾ ਸਾਂਭਗਾ ਜਦੋਂ। ਹਾਂ
ਤਿੰਨ ਤਾਂ ਆਪਾਂ ਗੱਭਣ ਕਰ ਹੀ ਲਈਆਂ, ਹੁਣ ਤਾਂ ਕੋਈ ਪ੍ਰੋਬਲਮ ਹੀ ਨਹੀਂ, ਜਿਹੜੀਆਂ ਮਰਜ਼ੀ ਲਈ ਆਓ।
ਹਾਂ, ਬਸ ਉਹਦੇ 10 ਕੁ ਦਿਨ ਉਹਦੇ ਰਹਿ ਗਏ।
ਹਾਂ ਹਾਂ, ਇਹ ਰੱਖਣੀ ਹੈ, ਇਹ ਗਾਂ ਰੱਖਣੀ ਆ, ਠੀਕ ਆ।
ਇਹਦਾ ਰੱਖਣੀ, ਇਹ ਤਾਂ ਨਹੀਂ ਵੇਚਣੀ। ਹੂੰ।
ਗੱਲੀ ਆਹੀ ਹੈ ਵੇਚਣ ਵਾਲੀ ਤਾਂ ਆਪਣੀ, ਉਹ ਵੀ ਗਾਂ ਨੂੰ ਵੇਚਣੀ ਆ।
ਹਾਂ ਹਾਂ ਹਾਂ,
ਚੱਲ ਗਾਂ ਨੂੰ ਰੱਬ ਸੁੱਖ ਰੱਖਿਆ, ਵੱਛੀ ਵੀ ਤਿਆਰ ਹੋ ਜਾਣੀ ਆ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਆਪਣੇ ਨੂੰ ਵੱਧ ਤੋਂ ਵੱਧ ਜੀ। ਧੰਨਵਾਦ ਜੀ। ਠੀਕ ਆ।
ਲਿਆ ਨੀ।